ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhufarming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਦੋਸਤੋ, ਮੱਝ ਦਿਖਾਉਣੀ ਕਹਿ ਲਓ, ਬਿਲਕੁਲ ਜਿਹੜੀ ਕਾਲੀ ਸ਼ਾਹ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਭੱਬੇ ਲੰਡੇ ਹੈਗਾ, ਬਿਲਕੁਲ ਫਿਰੋਜ਼ ਸ਼ਾਹ ਤੋਂ ਦੋਸਤੋ 3 ਕਿਲੋਮੀਟਰ ਦੂਰੀ ਤੇ ਇਹ ਪਿੰਡ ਹੈਗਾ। ਜਦੋਂ ਤਲਵੰਡੀ ਭਾਈ ਤੋਂ ਦੋਸਤੋ ਆਪਾਂ ਫਿਰੋਜ਼ਪੁਰ ਵਾਲਾ ਰੋਡ ਫੜਦੇ ਹਾਂ ਤੇ ਰਸਤੇ ਵਿੱਚ ਜਿਹੜਾ ਦੋਸਤੋ ਫਿਰੋਜ਼ ਸ਼ਾਹ ਆਉਂਦਾ ਹੈਗਾ, ਫਿਰੋਜ਼ ਸ਼ਾਹ ਤੋਂ 3 ਕਿਲੋਮੀਟਰ ਇਸ ਪਿੰਡ ਦੀ ਦੂਰੀ ਹੈਗੀ ਆ ਭੱਬੇ ਲੰਡੇ ਦੀ। ਤੇ ਜਿਹੜਾ ਜ਼ਿਲ੍ਹਾ ਦੋਸਤੋ ਤੇ ਤਹਿਸੀਲ ਜਿਹੜੀ ਨੂੰ ਫਿਰੋਜ਼ਪੁਰ ਹੀ ਲੱਗਦਾ ਹੈਗਾ। ਤੇ ਵਧੇਰੇ ਜਾਣਕਾਰੀ ਆਪਾਂ ਜਿਹੜੀ ਆ ਮਾਲਕ ਦੇ ਨਾਲ, ਓਨਰ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ। ਤੇ ਇਸ ਜਿਹੜੀ ਮੱਝ ਦੀ ਆ ਪੂਰੀ ਇਨਫੋਰਮੇਸ਼ਨ ਆ, ਫੁੱਲ ਡਿਟੇਲ ਮੈਂ ਲੈ ਕੇ ਬਾਈ ਹੋਰਾਂ ਦੇ ਕੋਲੋਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜਿਸ ਨੂੰ ਵੀ ਭਾਅ ਪੜਤੇ ਵਿੱਚ ਹੋਵੇ ਦੋਸਤੋ, ਇਹ ਮੱਝ ਪਸੰਦ ਆਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ ਦੋਸਤੋ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਭਾਅ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਬਾਕੀ ਕੀ ਮੁੱਲ ਨੇ, ਕੀ ਇਸ ਝੋਟੀ ਦੀ ਜਿਹੜੀ ਡਿਮਾਂਡ ਹੋਵੇਗੀ, ਕੀ ਮਿਲਕ ਪਿਛਲੇ ਸੂਬੇ ਦੇ ਵਿੱਚ ਰਿਹਾ, ਉਹ ਵਧੇਰੇ ਜਾਣਕਾਰੀ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਲਵਾਂਗੇ। ਇੱਕ ਦੋਸਤੋ ਜਿਹੜੀ ਦੱਸਣੀ ਜ਼ਰੂਰ ਗੱਲ ਬਣਦੀ ਹੈਗੀ ਹੈ, ਜਿਹੜੀ ਤੁਹਾਨੂੰ ਅੱਜ ਮੱਝ ਦਿਖਾਉਣੀ ਆ, ਬਾਡੀ ਸਟਰਕਚਰ ਵੇਖੋਗੇ ਦੋਸਤੋ, ਬੜੀ ਵਧੀਆ ਚੰਗੀ ਬਾਡੀ ਸਟਰਕਚਰ ਦੀ ਹੈਗੀ ਆ। ਕੱਦ ਕਾਠੀ ਉੱਚਾ ਹੋਵੇਗਾ, ਕੋਈ ਸ਼ੱਕ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੋਵੇਗੀ ਆ। ਚੱਲਦੇ ਹਾਂ ਬਾਈ ਹੋਰਾਂ ਦੇ ਕੋਲ, ਵਧੇਰੇ ਜਾਣਕਾਰੀ ਲੈ ਲੈਂਦੇ ਆ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਭਾਜੀ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ।
ਆਪਣਾ ਨਾਂ ਜੀ ਮੁੰਡੇ ਦੱਸਾਂਗੇ ਮੈਂ ਆਪਦੇ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਲਛਮਣ ਸਿੰਘ ਹੈ ਜੀ।
ਲਛਮਣ ਸਿੰਘ।
ਹਾਂਜੀ, ਪਿੰਡ ਭੰਬਲੜਾ ਜੀ।
ਭੱਬਾ ਲੰਡਾ ਪਿੰਡ ਆ ਗਿਆ ਜੀ।
ਹਾਂਜੀ।
ਤੇ ਤਹਿਸੀਲ ਜ਼ਿਲ੍ਹਾ ਆਪਣਾ ਜ਼ਿਲ੍ਹਾ ਫਿਰੋਜ਼ਪੁਰ ਹੀ ਆ ਗਿਆ।
ਹਾਂ, ਫਿਰੋਜ਼ਪੁਰ ਜ਼ਿਲ੍ਹੇ।
ਅੱਛਾ, ਤੇ ਭਾਜੀ ਜਿਹੜੇ ਨਾਲ ਲੱਗਦੇ ਲੱਗਦੇ ਪਿੰਡ ਆਪਣੇ ਕਿਹੜੇ ਕਿਹੜੇ ਹੈਗੇ ਜੀ ਕੋਲ ਹੋਰ?
ਨਾਲ ਆਪਣੇ ਪਿੰਡ ਲੱਗਦੇ, ਇੱਕ ਤਾਂ ਉੱਗੋ ਕੀ ਨਾਲ ਲੱਗਦਾ ਇਧਰ ਪਾਸੇ ਢੀਂਡਸਾ, ਉੱਗੋ ਕੀ ਆਉਣਾ, ਉੱਗੋ ਤੋਂ ਆਪਾਂ ਬੱਲੜਾ ਜੀ, ਰੱਤੇ ਖੇੜ ਤੋਂ ਜੀ ਤਾਂ।
ਅੱਛਾ, ਉੱਬੋ ਕੇ ਨਾਲ ਹੀ ਆ।
ਹਾਂ ਜੀ, ਉੱਗੋ ਕੀ ਢੀਂਡਸਾ ਤੇ ਗਾਂਹ ਪੰਬਲੜਾ ਜੀ ਦਾ। ਜੇ ਇਧਰ ਨੂੰ ਆਉਣਾ ਦੂਜਾ ਕੁੱਲਗੜੀ ਤੋਂ।
ਹਾਂਜੀ।
ਤੇ ਸਾਹਮਣੇ ਸੋਢੀ ਨਗਰ ਆਉਂਦਾ, ਫਿਰ ਆਪਣਾ ਭੰਬਲੜ ਪਿੰਡ ਹੀ ਆ ਜਾਂਦਾ ਜੀ।
ਬਸਤੀ ਭਾਗ ਸਿੰਘ ਨਾਲ ਹੀ ਰਹਿ ਗਈ ਇੱਥੋਂ ਜੀ, ਬਸਤੀ ਭਾਗ ਸਿੰਘ?
ਹਾਂ, ਬਸਤੀ ਭਾਗ ਸਿੰਘ ਥੋੜੀ ਪਿਛਾਂਹ ਰਹਿੰਦੀ ਹੈ।
ਪਿਆਰਿਆਣਾ ਵੀ ਫਿਰ ਪਿੰਡ, ਹਾਂ, ਪਿਆਰਿਆਣਾ ਵੀ ਥੋੜੀ ਬਾਟ ਆ। ਠੀਕ ਆ।
ਨਾਲ ਜੇ ਫਿਰੋਜ਼ਸ਼ਾਹ ਤੋਂ ਆਈਏ, ਤੇ ਫਿਰ ਆਪਣਾ ਪਿੰਡ ਹੀ ਆਉਂਦਾ, ਫਿਰੋਜ਼ਸ਼ਾਹ ਕੇ ਆਪਣਾ ਪਿੰਡ ਹੀ ਆ ਜਾਂਦਾ ਜੀ।
ਤੇ ਹਾਂਜੀ, ਆਪਣਾ ਹੀ ਆਉਂਦਾ ਹੈ ਨਾ, ਫਿਰੋਜ਼ ਸ਼ਾਹ ਤੋਂ 3 ਕਿਲੋਮੀਟਰ ਦੂਰੀ ਆ।
3-4 ਕਿਲੋਮੀਟਰ।
ਅੱਛਾ, ਤੇ ਭਾਜੀ ਜੇਕਰ ਇਸ ਮੱਝ ਦੀ ਗੱਲ ਕਰੀਏ ਤੇ ਆਪਣੇ ਕੋਲੇ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਆਪਣੇ ਹੁਣ ਤੀਜੇ ਸੂਏ ਸੂਣੀ ਹੈ ਜੀ।
ਤੀਜਾ ਸੂਆ।
ਹਾਂ ਜੀ, ਦੋ ਸੂਏ ਪੀਤੀ ਨੇ ਦੁੱਧ ਪਹਿਲਾਂ।
ਇਹਦਾ ਲੋੜ ਪਿਸਾ ਕਰਕੇ ਹੀ ਵੇਚਣ ਲੱਗੇ, ਸਾਡਾ ਜੀਅ ਨਹੀਂ ਕਰਦਾ ਵੇਚਣ ਨੂੰ ਇਹਦਾ।
ਚੰਗੀ ਹੈ ਵੈਸੇ ਦੁੱਧ ਪੱਖੋਂ ਹਨਾ।
ਹਾਂਜੀ ਹਾਂਜੀ।
ਤੇ ਆਪਣੇ ਭਾਜੀ ਘਰ ਦੀ ਝੋਟੀ ਜੰਮੀ ਪਲੀ ਆਪਣੇ ਘਰ ਦੀ ਹੈ ਜੀ?
ਹਾਂ, ਘਰ ਦੀਆਂ ਰੱਖੀਆਂ ਮਈਆਂ ਹੀ, ਮਾੜੀ ਨੀ ਰੱਖੀ ਮਈਆਂ, ਸਾਡੇ ਚੰਗੀਆਂ ਰੱਖਦੇ ਆ ਤੇ ਨਾਲੋਂ।
ਠੀਕ ਆ, ਠੀਕ ਆ। ਤੇ ਤੀਜਾ ਸੂਆ ਦੱਸਤਾ ਹਨਾ, ਸੂਣ ਜਾ ਰਹੀ ਆ।
ਹਾਂ, ਤੀਜਾ ਸੂਆ ਜੀ, ਹਾਂਜੀ।
ਸੋ ਕਿਸਾਨ ਵੀਰੋ, ਜਿਹੜੀ ਘਰ ਦੀ ਤੁਸੀਂ ਇਹ ਮੱਝ ਲੈ ਕੇ ਜਾਓਗੇ, ਤਕਰੀਬਨ ਆਸ ਕਰਦੇ ਆ ਬਹੁਤ ਵਧੀਆ ਚੰਗੇ ਮਿਲਕ ਵਾਲੀ ਹੋਵੇਗੀ। ਆ ਜਿਹੜੀ ਆ ਉਲਟ ਬਹਿਣੀ ਵਾਲਾ ਪਾਸਾ ਦੋਸਤੋ, ਤੁਸੀਂ ਥਣਾਂ ਦੀ ਕੁਆਲਿਟੀ ਜ਼ਰੂਰ ਵੇਖ ਲਿਓ। ਹਜੇ ਜਿਹੜਾ ਸਮਾਂ ਹੈ ਉਹ ਵੀ ਆਪਾਂ ਭਾਜੀ ਹੁਣਾਂ ਤੋਂ ਪੁੱਛ ਲੈਣੇ। ਭਾਜੀ, ਕਿੰਨੇ ਕੁ ਦਿਨ ਦੱਸਿਆ ਸੀ ਲੈ ਜਾਊਗੀ?
ਇਹ ਲੈ ਜੀ ਹੁਣ 10 12 12 ਦਾ ਲੈ ਜੀ ਨਾਲ ਮੈਂ 10 12 ਦਾ ਲੈ ਜੀ ਹਾਂ ਇਹ ਹਾਂ ਪੂਰਾ ਉਦੋਂ ਬਣਾਉਂਦੀ ਆ, ਮੌਕੇ ਤੇ ਬਣਾਉਂਦੀ, ਪਹਿਲਾਂ ਨਹੀਂ ਬਣਾਉਂਦੀ ਮਾੜਾ ਨਾ ਪੂਰਾ।
10-12 ਦਿਨ ਲੈ ਜਾਊਗੀ। ਹਜੇ ਜਿਹੜਾ ਭਾਜੀ ਲੇਵਾ ਬਣਾਉਂਦੀ ਹੈ, ਫੁੱਲ ਬਣਾਉਂਦੀ ਹੈ, ਭਰ ਆਉਂਦੀ ਆ ਆ ਮੌਕੇ ਤੇ ਹਨਾ। ਦਿਨ ਹਜੇ ਪਏ ਆ 10 ਦਿਨ ਬਹੁਤ ਹੁੰਦੇ ਆ।
ਹਾਂ, ਮੌਕੇ ਤੇ। ਹਾਂ
ਤੇ ਦੋਸਤੋ, ਜਿਹੜੀ ਬਾਡੀ ਸਟਰਕਚਰ ਚੈੱਕ ਕਰੋ। ਤੇ ਤੀਜਾ ਸੂਆ ਸੂਣਾ ਹੈ ਤੇ ਤਕਰੀਬਨ ਦੂਜੇ ਸੂਏ ਦਾ ਜਿਹੜਾ ਮਿਲਕ ਬਾਈ ਹੋਰਾਂ ਦੱਸਿਆ ਸੀ ਵੀ 12 ਕਿਲੋ ਹਨਾ ਭਾਜੀ, ਸਹੀ 12 ਕਿਲੋ ਦਿੱਤਾ ਦੁੱਧ?
ਹਾਂ ਹਾਂ ਜੀ, 12 ਕਿਲੋ ਦੁੱਧ ਹਾਂ, ਇਹ ਪੱਠਿਆਂ ਦੇ 12 ਕਿਲੋ, ਭਲਾ ਦਾਣਾ ਨਾ ਤਾਂ ਆਪਾਂ ਤਾਂ ਹੀ ਪਾਈ ਜਾਂਦੀ ਨਾ।
ਠੀਕ ਆ। 12 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਦੋਸਤੋ ਸੈਕਿੰਡ ਲੈਕਟੇਸ਼ਨ ਦੇ ਵਿੱਚ ਰਹੀ ਹੈ ਇਸ ਮੱਝ ਦੀ।
ਹਾਂਜੀ ਹਾਂ
ਤੇ ਤਕਰੀਬਨ ਤੁਸੀਂ ਅੱਗੇ ਪਾਏ ਦਾ ਹੁੰਦਾ ਦੋਸਤੋ 12, ਹਾਂਜੀ ਹਾਂਜੀ ਹਾਂਜੀ, 12 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਭਾਜੀ ਹੁਣਾਂ ਦੱਸਦੀ ਆ।
ਹਾਂ, ਬਾਕੀ ਸੀਲ ਬਹੁਤ ਆ, ਜਿਹੜਾ ਮਰਜ਼ੀ ਕੋਈ ਚੋਈ ਜਾਵੇ, ਜਿਹੜਾ ਕੋਈ ਮਰਜ਼ੀ।
ਤੇ ਅਡਰ ਤੇ ਜਿੰਨਾ ਹੈਗਾ ਦੋਸਤੋ ਲਾਏ ਪਈ ਹੋਈ ਆ, ਤੁਸੀਂ ਜ਼ਰੂਰ ਵੇਖ ਲਓ। ਢਿੱਲਾਂ ਹਜੇ ਵਿੱਥਾਂ ਹੈਗੀਆਂ, ਵੱਟ ਵੁੱਟ ਬਹੁਤ ਜ਼ਿਆਦਾ ਪੈ ਰਹੇ ਆ ਤੇ ਹਜੇ ਬਿਲਕੁਲ ਢਿੱਲਾ ਢੁੱਲਾ ਕੱਢ ਕੇ ਇਸ ਮੱਝ ਨੇ ਸੂਣਾ ਹੈਗਾ। ਤੇ ਆਹ ਜਿਹੜਾ ਬਹਿਣੀ ਵਾਲਾ ਪਾਸਾ ਤੁਸੀਂ ਇਹ ਵੀ ਜਿਹੜਾ ਬਿਲਕੁਲ ਨਿਗਾਹ ਮਾਰ ਲਓ। ਥਣ ਦੀ ਕੁਆਲਿਟੀ ਵੇਖ ਲਓ ਦੋਸਤੋ, ਮੁੱਠੀ ਵਾਲਾ ਥਣ ਲੱਗਾ ਹੈਗਾ ਮੱਝ ਦੇ।
ਹਾਂ,
ਤੇ ਕੱਦ ਕਾਠੀ ਬਹੁਤ ਵਧੀਆ ਹੈਗਾ, ਸੋਹਣਾ ਕੱਦ ਕਾਠ ਹੈਗਾ ਮੱਝ ਦਾ।
ਦੱਸ ਦੇ ਕੋਈ ਜਿਹੜੀ
ਆਹ ਚੈੱਕ ਕਰੋ ਜੀ, ਆਹ ਲਓ। ਅੱਛਾ, ਤੇ ਭਾਜੀ ਇਹਦੀ ਜਿਹੜੀ ਪਹਿਲੇ ਸੂਬੇ ਵਾਲੀਆਂ ਵੀ ਆਪਣੇ ਕੋਲ ਕੱਟੀਆਂ ਕੁੱਟੀਆਂ ਆਈਆਂ ਸੀ,
ਕੱਟੀਆਂ ਦੂਜਾ ਇੱਕ ਦਾ ਵਾ ਕੱਟੀ ਦੀ ਪਹਿਲੀ ਸੂਈ।
ਇਹ ਇਸੇ ਦੀ ਕੱਟੀ ਹੈ ਜੀ?
ਹਾਂ, ਇਸ ਦੀ ਹੈ।
ਕੱਦ ਕਾਠੀ ਦੋਸਤੋ ਤੁਸੀਂ ਜ਼ਰੂਰ ਕਰ ਲਓ, ਕਿਉਂਕਿ ਮੈਂ ਕੱਦ ਕਾਠੀ ਤਾਂ ਜ਼ਿਕਰ ਕੀਤਾ, ਤਾਂ ਮੈਂਸ਼ਨ ਕੀਤਾ ਵੀ ਜਿਹੜੇ ਬੱਚੇ ਤੋਣਗੇ ਉਹ ਤੋਂ ਵੀ ਉਹਨਾਂ ਦੇ ਵੀ ਜਿਹੜੇ ਚੰਗੇ ਕੱਦ ਕਾਠ ਹੈਗੇ ਨੇ।
ਹਾਂ, ਤੇ ਦੂਜੇ ਦੂਏ ਹਾਂ ਦੂਏ ਸੂਏ ਨੇ ਕੱਟਾ ਤਾ ਜੀ, ਉਹ ਹੀ ਹਾਂ, ਉਹ ਹੀ ਵੇਚਦਾ ਵੇਚ ਆ ਚਾਰ ਕੱਟੀ ਦੇ ਦੇ।
ਦੂਜੇ ਸੂਬੇ ਕੱਟਾ ਸੀ, ਪਹਿਲੇ ਸੂਬੇ ਦੀ ਦੋਸਤੋ ਇਹ ਕੱਟੀ ਆ। ਇਹ ਕੱਟੀ ਜਿਹੜੀ ਸਾਹਮਣੇ ਵੇਖ ਰਹੇ ਹੋ ਪਹਿਲੇ ਸੂਬੇ ਦੀ। ਭਾਜੀ ਕਿੰਨੀ ਉਮਰ ਹੋ ਗਈ? 2 ਸਾਲ ਹੋ ਗਈ ਉਮਰ ਇਹਦੀ, 2.5 ਸਾਲ?
ਕਿਹੜੀ? ਨਹੀਂ, 2 ਸਾਲ ਘੱਟ ਹੀ ਉਮਰ ਦੀ ਦੋ।
ਘੱਟ ਹੀ ਆ 2 ਸਾਲ ਤੋਂ।
ਹਾਂ,
ਚੰਗੀ ਕੱਦ ਕਾਠ, ਮਾਂ ਦੇ ਨਾਲ ਦੋਸਤੋ ਬਿਲਕੁਲ ਰਲੀ ਇਹ ਕੱਟੀ ਆ। ਬਾਡੀ ਬਣਤਰ ਦੀ, ਹਾਈਟ ਦੀ, ਕੱਦ extraordinary ਜਿਹੜੀ ਇਹ ਕੱਟੀ ਦੀ ਜਿਹੜੀ ਲੈਂਥ ਉਚਾਈ ਹੈਗੀ ਆ, ਕਿਉਂਕਿ ਮਾਂ ਦੇ ਉੱਪਰ ਜਿਹੜਾ ਦੋਸਤੋ ਇਹ ਗਿਆ ਹੋਇਆ ਸਟਰਕਚਰ ਸਾਰਾ। ਤੇ ਇੱਕ ਭਾਜੀ ਡਿਮਾਂਡ ਦੀ ਗੱਲ ਕਰੀਏ, ਮੁੱਲ ਕਿੰਨਾ ਕੁ ਆਪਾਂ ਕਰਦੇ ਹਾਂ ਜੀ ਇਹਦਾ?
ਮੁੱਲ ਇਹਦੇ 90,000 ਰੁਪਇਆ ਜੀ।
90,000।
ਹਾਂਜੀ, 90,000 ਰੁਪਇਆ। ਹਾਂ ਹਾਂ ਜੀ, ਕਰਦੇ ਕਰਦੇ ਮਾਨਤਾਨ ਕਰਦੇ।
90,000 ਵਿੱਚੋਂ ਮਾਨਤਾਨ ਕਰੋਗੇ ਜ਼ਰੂਰ ਹਨਾ, ਹੋਵੇਗਾ ਮਾਨਤਾਨ। ਸੋ ਦੋਸਤੋ 90,000 ਰੁਪਈਆ ਡਿਮਾਂਡ ਆ। ਮੈਂ ਤੁਹਾਨੂੰ ਜੇ ਮੋਟੇ ਜਿਹੇ ਤੌਰ 'ਤੇ ਦੱਸਾਂ ਤਾਂ ਦੋਸਤੋ ਜਿਹੜੀ ਝੋਟੀ ਆ ਤਕਰੀਬਨ ਲੱਖੋਂ ਬਾਹਰ ਵੀ ਕਹਿ ਸਕਦੇ ਹੋ, 1.25 ਲੱਖ ਵੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਐਡੀਆਂ ਝੋਟੀਆਂ ਜਿਹੜੀਆਂ ਮਿਲਣੀਆਂ ਬਹੁਤ ਔਖੀਆਂ ਦੋਸਤੋ। ਬਾਕੀ ਕਿਤੇ ਨਾ ਕਿਤੇ ਦੋਸਤੋ ਪਰਿਵਾਰ ਦੀ ਜਿਹੜੀ ਇੱਛਾ ਸੀ ਵੀ ਇਸ ਵਾਰ ਸੇਲ ਕਰਨੀ ਆ, ਅਤੇ ਇਹ ਜਿਹੜੀ ਝੋਟੀ ਦੋਸਤੋ ਤੁਹਾਨੂੰ ਜੇ ਮੱਝ ਪਸੰਦ ਆਉਂਦੀ ਆ, ਤੁਸੀਂ ਬਾਈ ਹੋਰਾਂ ਦੇ ਸੰਪਰਕ ਨੰਬਰ ਮੈਂ ਚੱਲਦੇ ਕਰ ਦਿੰਦੇ ਹਾਂ, ਜ਼ਰੂਰ ਖਰੀਦ ਸਕਦੇ ਹੋ। ਤਕਰੀਬਨ 10 ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਬਾਕੀ ਇੱਕ ਵਾਰੀ ਬਾਡੀ ਸਟਰਕਚਰ ਤੁਹਾਨੂੰ ਮੈਂ ਫਿਰ ਵਿਖਾ ਦਿੰਦਾ ਨੇੜੇ ਤੋਂ। ਆ ਪੂਛ ਜਿੰਨੀ ਹੈਗੀ ਵਾਈਟ ਦੋਸਤੋ, ਇੰਨੀ ਕੁ ਵਾਈਟ ਤੁਹਾਨੂੰ ਮਿਲੇਗੀ ਮਗਰ। ਬਾਕੀ ਓਵਰਆਲ ਜਿਹੜੀ ਹੈਗੀ ਆ ਜੈਡ ਬਲੈਕ ਇਹ ਹੈਗੀ ਆ। ਬਿਲਕੁਲ ਮੱਥੇ ਤੇ ਵੀ ਵੇਖੋਗੇ ਤੁਸੀਂ ਬਿਲਕੁਲ ਬਲੈਕ ਵਾਲ ਹੈਗੇ ਆ, ਕੋਈ ਮੱਥੇ ਤੇ ਚਿੱਟਾ ਵਾਲ ਨਹੀਂ ਤੁਹਾਨੂੰ ਨਜ਼ਰ ਆਵੇਗਾ। ਸਿੰਗ ਜਿਹੜਾ ਬਣਤਰ ਆ, ਬਹੁਤ ਸੋਹਣਾ ਸਿੰਗ ਹੈਗਾ, ਪਿੱਛੇ ਨੂੰ ਘੁੰਮ ਕੇ ਬਿਲਕੁਲ ਕੁੰਡਾ ਜਿਹੜਾ ਸਿੰਗ ਆ ਦੋਸਤੋ। ਤੇ ਬਾਕੀ ਭਾਜੀ ਠੰਡੀ ਸੀਲ ਹੈਗੀ ਪੂਰੀ ਆ?
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਟਾਈਮ ਵੈਸੇ ਲੰਮਾ ਚਵਾ ਜਾਂਦੀ ਹੈ ਜੀ?
ਦੁੱਧ ਤਾਂ ਜੀ ਬਣਾ ਦੇ ਮੈਨੂੰ ਦੂਜਾ ਆ ਦੇ ਛੱਡਦੇ ਸੀ ਦੂਜਾ 2 ਕੁ ਮਹੀਨੇ ਪਹਿਲਾਂ ਬਸ ਵੀ 2-3 ਮਹੀਨੇ ਹਾਂ, ਪਹਿਲੇ ਸੂਆ ਦਾ ਇਹਨਾਂ ਪਹਿਲੇ ਸੂਆ ਦਾ ਦੂਜਾ ਸੂਣ ਤੇ ਦੇਈ ਗਈ, ਮੁੜ ਕੇ ਲੜ ਕੇ ਛੜਾਇਆ ਸੀ ਦੁੱਧ ਨੂੰ।
2 ਕੁ ਮਹੀਨੇ ਮਤਲਬ ਕਿ ਸੂਣ ਤੋਂ ਪਹਿਲਾਂ।
ਹਾਂ ਹਾਂ ਹਾਂ, ਇਹ ਟੀਕੇ ਵਧੀਆ ਭਰਾਏ ਬਣਾਉਂਦੇ, ਮਾੜਾ ਟੀਕਾ ਨਹੀਂ ਭਰਾਉਂਦੇ।
ਅੱਛਾ, ਕੋਈ ਟੀਕਾ ਆਪਾਂ ਭਰਾਇਆ, ਕੋਈ ਚੰਗਾ ਟੀਕਾ ਭਰਾਇਆ ਜਾਂ ਕਿਵੇਂ? ਠੀਕ ਆ।
ਨਾ
ਸੋ ਦੋਸਤੋ ਬਾਕੀ ਤੁਸੀਂ ਵੇਖੋਗੇ ਬਾਈ ਹੋਰਾਂ ਦਾ ਧਿਆਨ ਜਿਹੜਾ ਆ, ਵੀਰ ਹੁਣੀ ਆਪ ਘਰੇ ਨਹੀਂ ਹੈਗੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਕੋਲ ਨੇ, ਵੀਰ ਆਪ ਨਹੀਂ ਘਰ ਹੈਗੇ।
ਪਹਿਲਾਂ ਕੱਟਾ ਸੀ
ਉਹਨਾਂ ਦੀ ਸਿਲੈਕਸ਼ਨ ਜਿੰਨੀ ਵੀ ਹੈਗੀ ਤਕਰੀਬਨ ਤੁਸੀਂ ਵੇਖੋਗੇ ਚੰਗੇ ਝੋਟੀਆਂ ਦੇ ਕੱਦ ਕਾਠ ਤੁਹਾਨੂੰ ਵੇਖਣ 'ਚ ਮਿਲਣਗੇ। ਤਿੰਨ ਝੋਟੀਆਂ, ਦੋ ਝੋਟੀਆਂ ਹੈਗੀਆਂ ਤੇ ਇੱਕ ਮੱਝ ਆ। ਮੱਝ ਜਿਹੜੀ ਸੇਲ ਵਾਸਤੇ ਹੈਗੀ ਹੈ, ਝੋਟੀਆਂ ਤਕਰੀਬਨ ਵੀਰ ਨੇ ਘਰੇ ਰੱਖੀਆਂ ਨੇ। ਇੱਕ ਵਿਖਾਉਣ ਦਾ ਤੁਹਾਨੂੰ ਮਕਸਦ ਇਹ ਆ ਵੀ ਬਾਡੀ ਬਣਤਰ ਦੀ ਵੇਖੋਗੇ, ਚੰਗੇ ਇੰਜੈਕਸ਼ਨ, ਚੰਗੀ AI ਕਰਵਾਈ ਹੈ ਦੋਸਤੋ, ਤੇ ਚੰਗੇ ਕੱਦ ਕਾਠ ਦੀਆਂ ਜਿਹੜੀਆਂ ਇਹ ਬੱਚੀਆਂ ਹੈਗੀਆਂ ਨੇ। ਆਹ ਵੇਖੋ, ਤੇ ਮੁੱਲ ਜਿਹੜਾ ਦੋਸਤੋ 90,000 ਆ, ਮੰਗਣ ਨੂੰ ਬਾਈ ਹੋਰਾਂ ਨੇ ਲੱਖ ਵੀ ਕਹਿ ਸਕਦੇ ਆ, 1.25 ਲੱਖ ਵੀ ਕਹਿ ਸਕਦੇ ਸੀਗੇ।
ਆਇਆ ਪੁੱਤ ਚੱਲ ਤੇ
90,000 ਰੁਪਈਆ ਡਿਮਾਂਡ ਆ ਦੋਸਤੋ, 90,000 ਦੇ ਵਿੱਚੋਂ ਬਣਦਾ ਜਿਹੜਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਵੇਗਾ ਮੌਕੇ ਤੇ। ਤੇ ਇੱਕ ਵਾਰੀ ਆਪਾਂ ਖੋਲ ਕੇ ਵੀ ਤੁਹਾਨੂੰ ਤੋਰ ਕੇ ਜ਼ਰੂਰ ਵਿਖਾਵਾਂਗੇ ਇੱਕ ਵਾਰੀ। ਆਹ ਲਓ ਦੋਸਤੋ, ਤਕਰੀਬਨ ਹਾਈਟ ਜਿਹੜੀ ਲੈਂਥ ਆ, ਕੱਦ ਕਾਠੀ ਆ, ਉਹ ਜ਼ਰੂਰ ਚੈੱਕ ਕਰ ਲਓ। ਮੈਂ ਮੋਸਟਲੀ ਜਿਹੜਾ ਜਦੋਂ ਕਹਿ ਦਿੰਦਾ ਦੋਸਤੋ ਦਰਮਿਆਨਾ, ਉਦੋਂ ਦਰਮਿਆਨਾ ਹੋਊਗਾ, ਜਦੋਂ ਕੱਦ ਕਾਠੀ ਚੰਗਾ ਵਧੀਆ ਹੋਊਗਾ। ਆਹ ਲਓ ਜੀ, extraordinary ਕੱਦ ਕਾਠ ਹੈਗਾ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਭਾਜੀ,
ਆਇਆ ਇਹਨੇ ਵੀ ਦਾਣਾ ਦੂਣਾ ਪਾਉਣ ਦਾ ਦੁੱਧ ਇਹਨੇ ਵੱਧ ਹੀ ਦੇਣਾ ਤੂੰ ਦਾਣੇ ਦਾ।
ਠੀਕ ਹੈ ਜੀ। ਆਹ ਲਿਖੋ ਦੋਸਤੋ ਵੀ ਲੇਵੇ ਦੀ ਬਣਤਰ ਜਿੰਨੀ ਤਿਆਰ ਹੈਗੀ ਆ ਤੁਹਾਡੇ ਬਿਲਕੁਲ ਸਾਹਮਣੇ ਰੂਬਰੂ ਹੈਗੀ। ਆਹ ਲਓ ਜੀ, ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ। ਤੇ ਜਿਹੜੇ ਸੰਪਰਕ ਨੰਬਰ ਨੇ ਉਹ ਮੈਂ ਵੀਡੀਓ ਦੇ ਵਿੱਚ ਚੱਲਦੇ ਕਰਦੇ ਨੇ ਦੋਸਤੋ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।